ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਚੁਣੇ ਹੋਏ ਅਧਿਕਾਰਾਂ ਦੇ ਲਈ ਦਿੱਤੀ ਪਾਰਦਰਸ਼ਤਾ ਨਿਯਮਾਂ ਨੂੰ ਸਖਤ ਕਰਨ ਦਾ ਵਾਅਦਾ ਕਰ ਰਹੇ ਨੇ ਅਤੇ ਇਸ ਵਾਅਦੇ ਦੀ ਵਰਤੋਂ ਲਿਬਰਲ ਨੇਤਾ ਮਾਰਕ ਕਾਰਨੀ ਉੱਤੇ ਨਿਸ਼ਾਨਾ ਬਣਾਉਣ ਦੇ ਲਈ ਕਰ ਰਹੇ ਨੇ। ਦਰਅਸਲ ਪੋਲੀਅਵ ਨੇ ਐਤਵਾਰ ਨੂੰ ਓਟਵਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਜੇਕਰ ਉਹਨਾਂ ਦੀ ਪਾਰਟੀ ਸਰਕਾਰ ਬਣਾਉਂਦੀ ਹੈ ਤਾਂ ਉਹ ਉਸ ਚੀਜ਼ ਉੱਤੇ ਪਾਬੰਦੀ ਲਗਾ ਦੇਣਗੇ ਜਿਸ ਨੂੰ ਉਹ ਸ਼ੈਡੋ ਲੌਬਿੰਗ ਕਹਿੰਦੇ ਨੇ।
ਚੋਣਾਂ ਨੂੰ ਲੈ ਕੇ ਕੈਨੇਡਾ ਵਿੱਚ ਮਾਹੌਲ ਭਖਿਆ ਹੋਇਆ। ਇਸ ਵਿਚਾਲੇ ਕੰਜ਼ਰਵੇਟਿਵ ਨੇਤਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਸੀਂ ਲਾਬਿੰਗ ਦੀ ਕਮੀ ਨੂੰ ਖਤਮ ਕਰ ਦੇਵਾਂਗੇ ਅਤੇ ਸਰਕਾਰੀ ਅਧਿਕਾਰੀਆਂ ਦੇ ਸਲਾਹਕਾਰ ਦੇ ਵਜੋਂ ਕੰਮ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਆਪਣੇ ਆਪ ਨੂੰ ਲਾਬਿਸਟ ਵਜੋਂ ਰਜਿਸਟਰ ਕਰਨ ਦੀ ਲੋੜ ਹੋਵੇਗੀ, ਜਦੋਂ ਵੀ ਉਹ ਉਹਨਾਂ ਮਾਮਲਿਆਂ ਉੱਤੇ ਸਲਾਹ ਦੇ ਰਹੇ ਹੋਣਗੇ ਜੋ ਉਹਨਾਂ ਦੇ ਵਿੱਤੀ ਹਿੱਤਾਂ ਜਾਂ ਫਿਰ ਉਹਨਾਂ ਦੀ ਕੰਪਨੀ ਦੇ ਹਿੱਤਾਂ ਨੂੰ ਛੂੰਹਦੇ ਨੇ। ਤਾਂ ਉਹਨਾਂ ਕਿਹਾ ਕਿ ਇਸ ਨਿਯਮ ਦੇ ਕਾਰਨੀ ਨੂੰ ਲਾਬਿਸਟ ਵਜੋਂ ਰਜਿਸਟਰ ਕਰਨ ਦੇ ਲਈ ਮਜਬੂਰ ਕੀਤਾ ਹੋਵੇਗਾ, ਜਦੋਂ ਉਹਨਾਂ ਨੇ ਲਿਬਰਲ ਪਾਰਟੀ ਰਾਹੀਂ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਸਲਾਹ ਦਿੱਤੀ ਸੀ। ਕੰਜ਼ਰਵੇਟਿਵ ਨੇਤਾ ਨੇ ਇਹ ਵੀ ਕਿਹਾ ਕਿ ਉਹ ਕੈਬਨਿਟ ਮੰਤਰੀਆਂ ਨੂੰ ਟੈਕਸ ਹੈਵਾਨਾਂ ਤੋਂ ਪੂਰੀ ਤਰ੍ਹਾਂ ਵੱਖ ਹੋਣ ਅਤੇ ਆਪਣੀਆਂ ਜਾਇਦਾਦਾਂ ਦਾ ਖੁਲਾਸਾ ਕਰਨ ਦੀ ਮੰਗ ਕਰਨਗੇ। ਪੋਲੀਵ ਨੇ ਆਪਣੇ ਉਪਾਵਾਂ ਦੇ ਪੈਕੇਜ ਨੂੰ ਜਵਾਬਦੇਹੀ ਐਕਟ 2.0 ਵਜੋਂ ਬਿੱਲ ਕੀਤਾ। ਉਹਨਾਂ ਸਾਬਕਾ ਸਟੀਫਨ ਹਾਰਪਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਇੱਕ ਕਾਨੂੰਨ ਦਾ ਹਵਾਲਾ ਵੀ ਦਿੱਤਾ। ਦੱਸੀਏ, ਪੋਲੀਅਵ ਨੇ ਲਿਬਰਲ ਨੇਤਾ ਉੱਤੇ ਕਈ ਦਿਨਾਂ ਤੱਕ ਸਵਾਲ ਨਾ ਲੈ ਕੇ ਜਨਤਾ ਨੂੰ ਲੁਕਣ ਦਾ ਦੋਸ਼ ਵੀ ਲਾਇਆ ਅਤੇ ਕੈਨੇਡੀਅਨਾਂ ਨੂੰ ਆਪਣੇ ਨਿਵੇਸ਼ਾਂ ਬਾਰੇ ਹੋਰ ਦੱਸਣ ਤੋਂ ਇਨਕਾਰ ਕਰ ਦਿੱਤਾ। ਲਿਬਰਲਾਂ ਨੇ ਪੋਲੀਅਵ ਨੂੰ ਜਵਾਬ ਵਿੱਚ ਐਤਵਾਰ ਨੂੰ ਆਪਣੇ ਸਮਰਥਕਾਂ ਨੂੰ ਇੱਕ ਫੰਡ ਇਕੱਠਾ ਕਰਨ ਦੀ ਵੀ ਪੀਚ ਭੇਜੀ, ਜਿਸ ਦੇ ਵਿੱਚ ਕਿਹਾ ਗਿਆ ਕਿ ਪੋਲੀਅਵ ਮੀਡੀਆ ਪਹੁੰਚ ਨੂੰ ਸੀਮਤ ਕਰਦੇ ਨੇ, ਜਿਵੇਂ ਉਹ ਪ੍ਰਤੀਦਿਨ ਸਵਾਲਾਂ ਦੀ ਗਿਣਤੀ ਨੂੰ 4 ਤੱਕ ਸੀਮਤ ਕਰ ਰਹੇ ਨੇ। ਲਿਬਰਲ ਪਾਰਟੀ ਦੇ ਬੁਲਾਰੇ ਮੁਹੰਮਦ ਹੁਸੈਨ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਛੁਪ ਰਿਹਾ ਹੈ ਅਤੇ ਮੀਡੀਆ ਨੂੰ ਜਵਾਬਦੇਹੀ ਤੋਂ ਬਚਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਉਹ ਪੀਅਰ ਪੋਲੀਵ ਹੈ। ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਕੀ ਕਾਰਨੀ ਦਾ ਮੁਹਿੰਮ ਤੋਂ ਪਿੱਛੇ ਹਟਣ ਦਾ ਫੈਸਲਾ ਮਾਇਨੇ ਰੱਖਦਾ ਹੈ, ਕਿਉਂਕਿ ਇਸ ਦੇ ਨਾਲ ਉਸ ਨੂੰ ਕੋਈ ਰਾਜਨੀਤਿਕ ਨੁਕਸਾਨ ਨਹੀਂ ਹੋਇਆ ਲੱਗਦਾ, ਤਾਂ ਪੋਲੀਵ ਨੇ ਜਵਾਬ ਦਿੱਤਾ ਕਿ ਇਹ ਇੱਕ ਚੋਣ ਹੈ ਜੋ ਕੈਨੇਡੀਅਨਾਂ ਨੂੰ ਕਰਨੀ ਪਵੇਗੀ।
ਇੱਥੇ ਦੱਸ ਦਈਏ ਕਿ ਚੋਣ ਇੱਕ ਮਹੱਤਵਪੂਰਨ ਹਫ਼ਤੇ ਤੋਂ ਪਹਿਲਾਂ ਕਾਰਨੀ ਦੀ ਮੁਹਿੰਮ ਬ੍ਰੇਕ ਉੱਤੇ ਹੈ, ਕਿਉਂਕਿ ਮੁਹਿੰਮ ਦੇ ਵਿੱਚ ਅਜਿਹੇ ਬ੍ਰੇਕ ਅਸਧਾਰਨ ਨਹੀਂ ਹੈ। ਪਰ ਕਾਰਨੀ ਨੇ ਕੈਬਨਿਟ ਕਮੇਟੀ ਦੀ ਮੀਟਿੰਗ ਤੋਂ ਬਾਅਦ ਸ਼ੁੱਕਰਵਾਰ ਨੂੰ ਸੰਸਦ ਦੇ ਵਿੱਚ ਪੱਤਰਕਾਰ ਤੋਂ ਸਵਾਲ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਸੀ। Bureau report, channel Punjabi.